ਸਵਾਗਤ ਹੈ ਪੰਜਾਬ న్యూਸ 7 ਦੇ ਵਿੱਚ ਸਮਰਾਲਾ ਚ ਦਰਦਨਾਕ ਹਾਦਸਾ ਅੰਗੀਠੀ ਸੇਕ ਰਹੇ ਪਰਿਵਾਰ ਨੂੰ ਚੜੀ ਜ਼ਹਿਰੀਲੀ ਗੈਸ ਗੈਸ ਦੇ ਨਾਲ 2 ਸਾਲ ਦੇ ਬੱਚੇ ਦੀ ਹੋਈ ਮੌਤ ਪਰਿਵਾਰ ਵਿੱਚ ਪੰਜਾਬ ਦੇ ਵਿੱਚ ਪੈ ਰਹੀ ਕਿੜਾਕੇ ਦੀ ਠੰਡ ਦੇ ਚੱਲਦੇ ਅਭੀਤੀ ਰਾਤ ਸਮਰਾਲੇ ਦੇ ਪਿੰਡ ਨਗਰਾ ਵਿਖੇ ਅੰਗੀਠੀ ਸੇਕ ਰਹੇ ਇੱਕ ਪਰਿਵਾਰ ਨੂੰ ਜ਼ਹਿਰੀਲੀ ਗੈਸ ਚੜਨ ਕਾਰਨ ਪਤੀ ਪਤਨੀ ਦੀ ਹਾਲਤ ਵਿਗੜ ਗਈ ਹੈ ਤੇ ਉਹਨਾਂ ਦੇ 2 ਸਾਲ ਦੇ ਮਾਸੂਮ ਬੱਚੇ ਦੀ ਜ਼ਹਿਰੀਲੀ ਗੈਸ ਦੇ ਅਸਰ ਕਾਰਨ ਮੌਤ ਹੋ ਗਈ ਹੈ ਇਹ ਹਾਦਸਾ ਰਾਤ ਕੇ ਵੀਰ ਇਹ ਹਾਦਸਾ ਰਾਤ ਕਰੀਬ 9 ਵਜੇ ਵਜੇ ਉਸ ਸਮੇਂ ਲਈ ਵਾਪਰਿਆ ਜਦੋਂ ਅਨਮੋਲ ਸਿੰਘ 27 ਸਾਲਾ ਆਪਣੀ ਪਤਨੀ ਸੁਮਨਪ੍ਰੀਤ कौर ਅਤੇ 2 ਸਾਲ ਦੇ بیٹے ਰਮਾਨ ਸਮੇਤ ਰਾਤ ਦੀ ਰੋਟੀ ਖਾਣ ਉਪਰੰਤ ਠੰਡ ਜ਼ਿਆਦਾ ਹੋਣ ਕਾਰਨ ਸੋਣ ਵੇਲੇ ਕਮਰੇ ਵਿੱਚ ਅੰਗੀਠੀ ਸੇਕਣ ਲੱਗ ਪਏ। ਕੁਝ ਦੇਰ ਬਾਅਦ ਅੰਗੀਠੀ ਸੇਕਣ ਕਾਰਨ ਕਮਰੇ ਵਿੱਚ ਪੈਦਾ ਹੋਈ ਜ਼ਹਿਰੀ ਗੈਸ ਇਨਾਂ ਤਿੰਨਾਂ ਦੇ ਮੈਂਬਰਾਂ ਨੂੰ ਚੜ ਗਈ ਤੇ ਉਹਨਾਂ ਦੀ ਹਾਲਤ ਵਿਗੜਨ ਲੱਗੀ। ਆਸ-ਪਾਸ ਦੇ ਲੋਕਾਂ ਨੂੰ ਘਟਨਾ ਦਾ ਪਤਾ ਲੱਗਣ ਤੇ ਬੰਦੇ ਕਮਰੇ ਵਿੱਚ ਬੇਹੋਸ਼ੀ ਦੀ ਹਾਲਤ ਵਿੱਚ ਪਏ। ਪਰਿਵਾਰ ਦੇ ਦਿਨ ਜੀਆ ਨੂੰ ਬਾਹਰ ਕੱਢਿਆ ਗਿਆ ਪਰ ਉਦੋਂ ਤੱਕ ਦੋ ਸਾਲ ਦੇ ਏਰਮਾਨ ਦੀ ਮੌਤ ਹੋ ਚੁੱਕੀ ਸੀ। ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਅਤੇ ਸਾਰੇ ਅਨੁਸਾਰਾੜੀ ਦੇ ਸਿਵਲ ਹਸਪਤਾਲ ਲਿਆਂਦਾ ਗਿਆ ਜਿੱਥੇ ਡਾਕਟਰਾਂ ਨੇ ਬੱਚੇ ਦਾ ਜਿੱਥੇ ਡਾਕਟਰਾਂ ਨੂੰ ਬੱਚੇ ਨੂੰ ਤਾਮ੍ਰਿਤਿਕ ਅਲਾ ਦਿੱਤਾ ਪ੍ਰਧੂ ਪਤੀ ਪਤਨੀ ਨੂੰ ਮੋਢਲਾ ਇਲਾਜ ਮਗਰੋਂ ਚੰਡੀਗੜ੍ਹ ਰੈਫਰ ਕਰ ਦਿੱਤਾ ਸੁਮੇਤ ਡਾਕਟਰ ਇਲਾਜ ਮਿਲਣ ਕਰਨ ਸੇਵਾ ਤੱਕ ਪਤਨੀ ਦੀ ਹਾਲਤ ਦੀ ਵਿਚਦਾਨ ਜਾਣਨਾ ਕਰਨ ਨੂੰ ਕਰ ਭੇਜ ਦਿੱਤਾ ਗਿਆ ਉਧੇ ਪਾਸੇ ਕੇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਓ ਵਿਰੇਂਦਰ ਸਿੰਘ ਨੇ ਦੱਸਿਆ ਕਿ मौके पे पहुंच के ਅਸੀਂ ਰਵਾਜੇ ਦੌੜਦੇ ਇਨਾਂ ਨੂੰ ਘਰ ਵਿੱਚ ਦੇ ਉਸ ਦੀ ਹਾਲਤ ਵਿੱਚੋਂ ਚੁੱਕ ਕੇ ਹਸਪਤਾਲ ਪਹੁੰਚਾਇਆ ਮੌਕੇ ਤੇ ਪੱਟੀ ਜਲਦੀ ਨਜ਼ਰ ਆਈ ਜਿਸ ਵਿੱਚ ਬੱਚੇ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘਰਾਂ ਦਿੱਤਾ ਗਿਆ ਹੈ ਇਹਨਾਂ ਦੋਵਾਂ ਪਤੀ ਪਤਨੀ ਨੂੰ ਇਲਾਜ ਲਈ ਚੰਡੀਗੜ੍ਹ ਪੱਤੀ ਉੱਤੇ ਰੈਫਰ ਕਰ ਦਿੱਤਾ ਗਿਆ ਸੀ ਪਰ ਇਹਨਾਂ ਨੂੰ ਸਵੇਰ ਤੱਕ ਹਾਲਤ ਠੀਕ ਹੋ ਕੇ ਘਰ ਵਿੱਚ ਵਾਪਸ ਭੇਜ ਦਿੱਤਾ ਗਿਆ ਪੰਜਾਬ న్యూਸ 7 ਦੀ ਰਿਪੋਰਟ ਕਾਬ ਜੋ ਹੁੰਦੀ ਹੈ ਨਾ ਤਾਂ ਕਰਕੇ ਮੱਕੀ ਰੋਟੀ ਨਾ ਮਿਲਦੀ ਕਿਹ ਬਾਤਾਂ ਹੋਈ ਹੋਵੇ ਜਲ ਉਹ ਹੋਲੇ ਕ ਕਤਬਈ ਕਾ ਕ ਹਾਇ ਫੇਰਦਾ ਉਹਦੇ ਦੰਦੇ ਦੱਬਣ ਲੱਗ ਗਿਆ ਆਪਣੇ ਜਾਨ ਨੂੰ ਘਰ ਆ ਜਿੱਗੀ ਮੈਂ ਫੋਨ ਚੱਕ ਕੇ ਜਾਨ ਨੂੰ ਫੋਨ ਕਰਕੇ ਹਟਿਆ ਜਾਨ ਨੂੰ ਮੇਰੇ ਕੋ ਉਹਨੂੰ ਜੇਰ ਨੂੰ ਹੱਥ ਪਾਉਣ ਲੱਗਾ ਜਾਨ ਨੂੰ ਮੈਂ ਵੀ ਡੇਗ ਗਈ ਤੇ ਇਹ ਕਾਰਨ ਕੀ ਬਣਿਆ ਤੁਹਾਡਾ ਜਿਹੜਾ ਇਹ ਸੀਗਾ ਤੂੰ ਮੋਢੇ ਦੇ ਅੰਦਰ ਤੂੰ ਆਣੀ ਸੀ ਗਿੱਟੀ ਚਾੜਦੀ ਸੀ ਨਾ ਅੱਗੇ ਤੂੰ ਮਾ ਸੇਕ ਜਿਆਦਾ ਅੰਦਰ ਇਕੱਠਾ ਹੋ ਗਿਆ ਜਿਹਦੇ ਸਾਰੇ ਕੋਈ ਕੋਈ ਦਰਵਾਜ਼ਾ ਨਹੀਂ ਖੁੱਲਾ ਸੀਗਾ ਗਿੱਟੀ ਨਾਲ ਸੇਕ ਰਹੇ ਸੀਗੇ ਹਾਂ ਜੀ ਗਿੱਟੀ ਨਾਲ ਸੇਕ ਰਹੇ ਸੀਗੇ ਕੁੰਡੇ ਵਗੈਰਾ ਲੱਗੇ ਹੋਏ ਸੀ ਕੁੰਡੇ ਵਗੈਰਾ ਲੱਗੇ ਸੀਗੇ ਉਹਦੇ ਕਾਰਨ ਤੁਹਾਨੂੰ ਗੈਸ ਚੜ ਗਈ ਆ ਗੈਸ ਚੜ ਗਈ ਜਦ ਤੁਹਾਡੇ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ ਆਈਆ ਪੁਲਿਸ ਨੇ ਆ ਕੇ ਕੰਦਾ ਤੋੜਿਆ ਕੀ ਨੇ ਤੋੜਿਆ ਮੁੰਡਾ ਜੀ ਮਤਲਬ ਤੋੜਿਆ ਜੀ ਜੋ ਸਾਨੂੰ ਕਿਸੇ ਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਲਟੀਆਂ ਕਰਦੀ ਲੈ ਕੇ ਆਏ ਨੇ ਮੇਰੇ ਲਿਬੜਿਆ ਸਾਰਾ ਕੱਪੜੇ ਤੇ ਮੈਨੂੰ ਜਦ ਦੇਖਿਆ ਵੀ ਹਾਂ ਮੇਰਾ ਮੁੰਡਾ ਨਾਲ ਚੱਕਿਆ ਆ ਮੈਂ ਉਹਨੂੰ ਪੁੱਛੀ ਮੁੰਡਾ ਮੇਰਾ ਕੀ ਕਹਾਂ ਠੀਕ ਆ ਮੁੰਡਾ ਜੀ ਜਦੋਂ ਇੱਥੇ ਆ ਕੇ ਮੌਕੇ ਤੇ ਮਤਲਬ ਜਦੋਂ ਉੱਥੇ 32ਵਾਂ ਸੀ ਵਾਪਸ ਆਇਆ ਜਦੋਂ ਪਤਾ ਲੱਗਿਆ ਮੁੰਡਾ ਜੀ ਪੂਰਾ ਹੋ ਗਈ ਗੁਰਮੁਖ ਸਿੰਘ ਜੀ ਸਿਤੇ ਰਹਣ ਵਾਲੇ ਆ ਸਮਰਾਲਾ ਜੀ ਭਗਵਾਨਪੁਰਾ ਰੋਡ ਤੇ ਦਿੰਨੇ ਆ ਜੀ ਕੀ ਘਟਨਾ ਹੋਈ ਸੀ ਜਿਹੜੀ ਹੋਈ ਹੈ ਇਹ ਤੇ ਕੱਲ ਰਾਤੀ ਜੀ ਮੇਰੇ ਬ੍ਰਦਰ ਹੁਣ ਹੀ ਨਾ ਰੋਟੀ ਮੇਰਾ ਖਾ ਕੇ ਮਤਲਬ ਕੋੜਾ ਅੰਗਿੱਟੀ ਸੇਕਦੇ ਠੀਕੇ ਉਹ ਸੇਕਦੇ ਸੇਕਦੇ ਕਮਰੇ ਚ ਲਿਹਾਏ ਤੇ ਉਸ ਟਾਈਮ ਬਾਅਦ ਮਤਲਬ ਇਹਨਾਂ ਨੇ ਦਰਵਾਜ਼ਾ ਵੀ ਬੰਦ ਕਰ ਲਿਆ ਦਰਵਾਜ਼ਾ ਬੰਦ ਕਰਨ ਤੋਂ ਬਾਅਦ ਕਿ ਉਸ ਟਾਈਮ ਬਾਅਦ ਨਾ ਮਤਲਬ ਕਾਫੀ ਨਾਂ ਬਾਅਦ ਉਹ ਮੁੰਡਾ ਥੋੜਾ ਜਿਹਾ ਅਫਸੈਟ ਜਾ ਮਤਲਬ ਹੋ ਗਿਆ ਇੱਕ ਲੱਗਿਆ ਵੀ ਉਹਨੂੰ ਅੱਗੇ ਵੀ ਐ ਕਦੇ ਲੈਟਰਿੰਗ ਆ ਰਹੀ ਆ ਤੇ ਭਾਈ ਦੀ ਵਾਈਫ ਨੂੰ ਤੇ ਲਿਜਾ ਦੇ ਉਹਨੇ ਮਤਲਬ ਮਤਲਬ ਇੱਕ ਮਤ ਉੱਠਣ ਲੱਗੀ ਕੋਲ ਲਖਤ ਉਹ ਗਿਰ ਗਈ ਇਹ ਭੱਜ ਕੇ ਇਹਨੇ ਮੋਬਾਈਲ ਚੱਕ ਕੇ ਫੋਨ ਕੀਤਾ ਦਰਵਾਜ਼ਾ ਖੋਣ ਲੱਗਿਆ ਜੀ ਇਹ ਵੀ ਗਿਰ ਗਿਆ ਉਹ ਬੱਚਾ ਪਤਾ ਨਹੀਂ ਵੀ ਮਤਲਬ ਜਦ ਗਿਰਿਆ ਕਿੰਨੇ ਕੇ ਟਾਈਮ ਬਾਅਦ ਗਿਰਿਆ ਜਾਂ ਕੋਈ ਉਹ ਕਹਿ ਨਹੀਂ ਸਕਦੇ ਜੀ ਇਹ ਮੌਕੇ ਤੇ ਤੁਸੀਂ ਪਹੁੰਚੇ ਤਾਂ ਕੀ ਦੇਖਿਆ ਜਿਹੜਾ ਉਸਨੇ ਮੌਕੇ ਤੇ ਪਹੁੰਚ ਕੇ ਇਹ ਦੇਖਿਆ ਜੀ ਕਿ ਅਸੀਂ ਮਤਲਬ ਮੈਂ ਤਾਂ ਜਦ ਪਹੁੰਚਿਆ ਜੀ ਬਾਹਰੇ ਥੀਆ ਮੈਂ ਗੇਟ ਤੋਂ ਇੱਥੋਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਤੇ ਇਦਾਂ-ਇਦਾਂ ਕਰਕੇ ਤੁਹਾਡੇ ਭਰਾ ਤੇ ਤੁਹਾਡੀ ਬੱਚਾ ਟਵਾਟਾ ਉੱਟਦੇ ਨਹੀਂ ਬੇਤਨੇ ਜਾਣੇ ਵੀ ਸਾਨੂੰ ਪਤਾ ਨਹੀਂ ਵੀ ਉਹਨਾਂ ਨੇ ਕੋਈ ਖਾਦਾ ਥੀਗਾ ਵੀ ਹੁਣ ਮਤਲਬ ਢਾਮਾ ਡੋਲ ਹੋਏ ਪਏ ਨੇ ਵੀ ਤੁਸੀਂ ਫਟਾਫਟ ਆ ਜਾਓ ਬੱਚਾ ਠੋਡਾ ਹਿਲਚਲ ਨਹੀਂ ਕਰਦਾ ਹੈਗਾ ਮੈਂ ਮੰਨ ਲਓ 3-4 ਮਿੰਟ ਚ ਵੱਤੋ ਵੱਦ ਗੱਡੀ ਮੇਰੀ ਬਾਹਰੇ ਖੜੀ ଥିਗੀ ਤੇ ਅੰਦਰ ਲਾਉਣ ਲੱਗਿਆ ଥିਗਾ ਇੱਕ ਨੇ ਮੈਂ ਨਾਗ ਰਿਆਂਗੇ ਆ ਪਿੰਡ ਜਾਂਦੇ ਸਰਕੀ ਦੇਦਾਂ ਵੀ ਉੱਤੇ ਪੁਲਿਸ ਪਾਰਟੀ ਖੜੀ ਆ ਤੇ ਪਿੰਡ ਵਾਲੇ ਇਕੱਠੇ ਹੋਏ ਖੜੇ ਸੀਗੇ ਮੈਂ ਕਿਹਾ ਜੀ ਵੀ ਕਿੱਥੇ ਨੇ ਕਹਿੰਦੇ ਵੀ ਇਹ ਗੱਡੀ ਚ ਨੇ ਮਾਹੀ ਚਲੋ ਬੜਾ ਫੜ ਤੇ ਉੱਥੋਂ ਪੁਲਿਸ ਪਾਰਟੀ ਖੜੀ ਥੀ ਤੇ ਜਾਨੂ ਮੈਂ ਮਤਲਬ ਨੰਗੇ ਅਸੀਂ ਉੱਥੋਂ ਹਸਪਤਾਲ ਆ ਕੇ ਹਸਪਤਾਲ ਆ ਕੇ ਇੱਥੇ ਟ੍ਰੀਟਮੈਂਟ ਕਰਾਇਆ ਉਸ ਤੋਂ ਬਾਅਦ ਉਹਨਾਂ ਨੂੰ ਕੋਈ ਸਹੀ ਨਹੀਂ ਲੱਗਿਆ ਉਹਨਾਂ ਨੇ ਗਾਂਹ ਰੈਫਰ ਕਰਤਾ ਜੀ ਬੱਚਾ ਕਿੰਨੀ ਦੇਰ ਦਾ ਸੀਗਾ ਜੀ ਜੀ ਬੱਚਾ ਜੀ ਤੇ ਡੈਥ ਹੋ ਗਈ ਉਹਦੀ ਹਾਂਜੀ ਬੱਚੇ ਦੀ ਮੌਕੇ ਦੀ ਸੁਣਿਆ ਜੀ ਉੱਥੇ ਡੈਥ ਹੋ ਗਈ ਸੀ ਇੱਥੇ ਕਾਰਨ ਕੀ ਲੱਗਦਾ ਜਿਹੜਾ ਬਸ ਕਾਰਨ ਤਾਂ ਜੀ ਇਹ ਅੰਗਿੱਠੀ ਹੋਇਆ ਜੀ ਮਤਲਬ ਕੋਲਾ ਇਹਨਾਂ ਨੇ ਨੇਰੇ ਹੀ ਵਰਤ ਲਿਆ ਜੀ ਤੇ ਜਿਹੜੇ ਜਿੰਦੇ ਖੋਲੇ ਗਏ ਨੇ ਕੁੰਡਾ ਲੱਗਿਆ ਹੋਇਆ ਸੀ ਜਦ ਪੁਲਿਸ ਉੱਥੇ ਪਹੁੰਚੀ ਅੰਦਰੋਂ ਲੱਗੇ ਹੋਏ ਠੀਕੇ ਜੀ ਪਿੰਡ ਵਾਲਿਆਂ ਨੇ ਤੇ ਕੋਠੀ ਜਿਹੜਾ ਮਾਲਕ ᱛੀਹਾ ਉਹਨੇ ਤੋੜੇ ਨਹੀਂ ਜੀ ਆਪ ਆ ਕੇ ਉਹਨਾਂ ਨੇ ਮੈਨੂੰ ਫੋਨ ਕੀਤਾ ਤੇ ਉਹਨਾਂ ਨੇ ਪਹਿਲਾਂ ਦੇਖਿਆ ਸ਼ੀਸ਼ੇ ਦੇ ਵਿੱਚ ਜਦੋਂ ਨੇ ਫੋਨ ਕੀਤਾ ਵੀ ਮੇਰਾ ਮੁੰਡਾ ਢਿੱਲਾ ਹੋ ਗਿਆ ਇਹਨੇ ਇਹ ਨਹੀਂ ਦੱਸਿਆ ਵੀ ਮੈਮੀ ਮਤਲਬ ਹੋ ਗਿਆ ਜਾਨੂੰ ਤੇ ਜਾ ਮੁੰਡਾ ਉਹ ਜਾਤ ਉਹਨਾਂ ਨੇ ਆ ਕੇ ਦੇਖਿਆ ਪਹਿਨਾ ਤੇ ਉਹਨਾਂ ਨੇ ਦੇਖਿਆ ਵੀ ਕੋਈ ਹੈ ਨਹੀਂਗਾ ਫਿਰ ਕੰ ਕੋਠੇ ਦੇ ਬਾਂਡੀਆਂ ਨਹੀਂ ਪੌੜੀ ਚ ਮੰਗ ਕੇ ਚੜ ਕੇ ਗੇਜਾਦ ਉਹਨੇ ਦੇਖਿਆ ਵੀ ਇਹ ਤਿੰਨੇ ਜਾਨੇ ਫਰਸ਼ ਤੇ ਗਰੇ ਪਏ ਨੇ ਜਦ ਇਹਨੂੰ ਮਤਲਬ ਦਰਵਾਜ਼ਾ ਤੋੜ ਕੇ ਥਾਲੇ ਆਏ ਇਹਨਾਂ ਨੂੰ ਕੋਈ ਸੁੱਧ ਬੁੱਧ ਨਹੀਂ ਦੀਗੀ ਨਾ ਇਹ ਮੇਰੇ ਭਰਾ ਨੂੰ ਨਾ ਇਹਦੀ ਵਾਈਫ ਨੂੰ ਬੱਚਾ ਦਾ ਵਿਚਾਰਾ ਜੰਮ ਹੀ ਕੋ ਹਿਲ ਚੁਲ ਕਰ ਰੇ ਨਹੀਂ ਰਹਾ ਠੀਕਾ ਜੀ ਹੁਣ ਠੀਕ ਨੇ ਇਹ ਦੋਨੇ ਮੀਆਂ ਬੀਵੀ ਠੀਕ ਨੇ ਤੁਹਾਡਾ ਭਾਈ ਤੇ ਪੁੱਤ ਹੈ ਹਾਂਜੀ ਇਹ ਠੀਕ ਨੇ ਜੀ ਜਿੰਨਾ ਆ ਅਮੋਲਕ ਸਿੰਘ ਤੇ ਉਹਦੀ ਪਤਨੀ ਸੀਗੀ ਸੁਮਨਪ੍ਰੀਤ ਉਹਨੇ ਇਹਨਾਂ ਉਹਨਾਂ ਦਾ ਬੱਚਾ ਸੀਗਾ 2 ਸਾਲ ਦਾ ਕਿ ਇਹਨਾਂ ਨੇ ਰਾਤ ਨੂੰ ਨਾ ਕਿਤੇ ਠੰਡ ਕਰਕੇ ਜੀਤੀ ਵਾਲ ਕੇ ਰੱਖ ਲਈ ਅੰਦਰ ਉਹ ਮੀਠੀ ਨਾਲ ਉਹਨਾਂ ਨੂੰ ਜਿਹੜਾ ਹੈਗਾ ਸਫੋਕੇਸ਼ਨ ਹੋਣ ਕਰਕੇ ਉਹ ਮਤਲਬगिर ਗਏ ਉਲਟੀਆਂ ਵਧੇਰਾਉਣ ਨੂੰ ਲੱਗੀਆਂ ਤੇ ਸਾਨੂੰ ਪਤਾ ਲੱਗਿਆ ਫਿਰ ਉਹਨਾਂ ਨੂੰ ਅਸੀਂ ਐਡਮਿਟ ਕਰਾਇਆ ਉਹ ਬੱਚੇ ਦੀ ਤਾਂ ਜਿਹੜਾ ਛੋਟਾ ਬੱਚਾ ਸੀਗਾ 2 ਸਾਲ ਦਾ ਉਹਦੀ ਤਾਂ ਡੈਥ ਹੋ ਗਈ ਆ ਦੂਜੇ ਬੰਦੇ ਬੱਤੀ ਚ ਰੈਫਰ ਕਰ ਦਿੱਤੇ ਸੀਗੇ ਲੇਕਿਨ ਹੁਣ ਉਹ ਠੀਕ ਨਹੀਂ ਇਹ ਅੰਗੀਠੀ ਨਾਲ ਗੈਸ ਤੇ ਬਣ ਗਈ ਹਾਂਜੀ ਹਾਂ ਉਹ ਗਿੱਟੀ ਦੀ ਜਿਹੜੀ ਗੈਸ ਸੀਗੀ ਉਹਨਾਂ ਨੇ ਨਾ ਕਮਰੇ ਦੇ ਵਿੱਚ ਕੋਈ ਐਕਸਟ੍ਰੈਕਟ ਸਪਾਈਨ ਹੈ ਨਹੀਂ ਸੀਗਾ ਉਹਦੇ ਕਰਕੇ ਉਹਨਾਂ ਦਾ ਜਿਹੜਾ ਅੰਦਰੇ ਕੁੰਡਾ ਲਾ ਲਿਆ ਗੇਟ ਲੱਗਣ ਹੋਣ ਕਰਕੇ ਅੰਦਰ ਕਾਫੀ ਅੰਗੀਠੀ ਦਾ ਜਿਹੜਾ ਕੋਲਿਆਂ ਦਾ ਉਹ ਗੈਸ ਬਣ ਗਿਆ ਮਤਲਬ ਮੌਕੇ ਤੇ ਪਹੁੰਚ ਕੇ ਦਰਵਾਜੇ ਵਗੈਰਾ ਤੋੜ ਕੇ ਕੱਢੇ ਗਏ ਬਿਲਕੁਲ ਜੀ ਮੌਕੇ ਤੇ ਜਦੋਂ ਪਹੁੰਚੇ ਤਾਂ ਲੋਕਾਂ ਨਾਲ ਵੀ ਕੱਟ ਹੋ ਗਿਆ ਸੀ ਉਹਨਾਂ ਨੇ ਨਾ ਪੌੜੀ ਲਾ ਕੇ ਕੋਠੇ ਰਾਈਂ ਅੰਦਰ ਵੜ ਕੇ ਉਹਨਾਂ ਦੇ ਦਰਵਾਜੇ ਤੋਂ ਨੇ ਤਾਂ ਜਾ ਕੇ ਉਹ ਕੁੰਡੇ ਵਗੈਰਾ ਜਵਾਦੇ ਤੋੜ ਕੇ ਫੇਰ ਬੰਦੇ ਕੱਟੇ